ਸਵਾਮੀ ਰਾਮਾਨੰਦ ਜੀ ਰਘੂ ਦੇ ਮਹੱਲੇ ਵਿੱਚੋਂ ਨਿਕਲੇ ਹੀ ਸਨ ਕਿ ਸਵਾਮੀ ਜੀ ਦਾ ਚੇਲਾ, ਜੋ ਰਵਿਦਾਸ ਜੀ ਨੂੰ ਦੇਖਣ ਵੇਲੇ ਕੋਲ ਖਲੋਤਾ ਸੀ, ਬੋਲਿਆ, "ਹੇ ਗੁਰਦੇਵ, ਇਹ ਕੀ ਕੌਤਕ ਹੈ?" ਰਾਮਾਨੰਦ ਜੀ ਬੋਲੇ, "ਕੈਸਾ ਕੌਤਕ?" ਤਾਂ ਚੇਲੇ ਨੇ ਕਿਹਾ, "ਇੱਕ ਤਾਂ ਆਪ ਸਵੇਰੇ ਸਵੇਰੇ ਨੀਚ ਜਾਤੀਆਂ ਦੇ ਮਹੱਲੇ ਆਏ, ਦੂਜਾ ਬਾਲਕ ਨੂੰ ਦੇਖ ਕੇ ਆਪ ਜੀ ਨੇ ਬਚਨ ਕੀਤਾ, ਪੂਰਬਲੇ ਜਨਮ ਦਾ ਫਲ ਹੈ। ਇਸ ਦਾ ਕੀ ਭਾਵ? ਕੁਝ ਸਮਝ ਨਹੀਂ ਲੱਗੀ। ਰਾਮ ਜੀ ਦਾ ਕੀ ਹੁਕਮ ਹੈ?" ਰਾਮਾਨੰਦ ਜੀ ਗੁਸਾਈ ਦਾ ਇਹ ਨੇਮ ਸੀ ਕਿ ਉਹ ਆਪਣੇ ਚੇਲਿਆਂ ਨੂੰ ਭੁਲੇਖੇ ਵਿੱਚ ਨਹੀਂ ਸਨ ਰੱਖਦੇ। ਉਹਨਾਂ ਦੇ ਹਰ ਸ਼ੰਕੇ ਨੂੰ ਨਿਵਰਤ ਕਰਦੇ ਸਨ। ਉਹ ਆਪ ਤ੍ਰਿਕਾਲਦਰਸ਼ੀ ਸਨ। ਤ੍ਰਿਕਾਲਦਰਸ਼ੀ ਹੋਣ ਕਰਕੇ ਉਹਨਾਂ ਨੂੰ ਬਹੁਤ ਗਿਆਨ ਸੀ। ਉਹਨਾਂ ਨੇ ਆਪਣੇ ਚੇਲੇ ਨੂੰ ਉੱਤਰ ਦਿੱਤਾ, "ਹੇ ਬੇਟਾ, ਇਹ ਜੋ ਬਾਲਕ ਤੱਕਿਆ ਹੈ, ਇਹ ਇੱਕ ਮਹਾਤਮਾ ਤੇ ਭਗਤ ਹੋਏਗਾ। ਪੂਰਬਲੇ ਜਨਮ ਵਿੱਚ ਇਸ ਨੇ ਇੱਕ ਭੁੱਲ ਕੀਤੀ ਸੀ, ਜਿਸ ਕਰਕੇ ਇਸ ਨੂੰ ਚਮਾਰਾਂ ਦੇ ਘਰ ਵਿੱਚ ਜਨਮ ਲੈਣਾ ਪਿਆ। ਜੀਵ ਨੂੰ ਕਰਮ ਦਾ ਫਲ ਜ਼ਰੂਰ ਮਿਲਦਾ ਹੈ।" ਤਾਂ ਚੇਲੇ ਨੇ ਕਿਹਾ, "ਮਹਾਰਾਜ, ਇਸ ਨੇ ਕੈਸੀ ਭੁੱਲ ਕੀਤੀ ਸੀ?" ਰਾਮਾਨੰਦ ਜੀ ਬੋਲੇ, "ਇਹ ਇੱਕ ਬ੍ਰਹਮਚਾਰੀ ਤੇ ਮੇਰਾ ਚੇਲਾ ਸੀ। ਇਹ ਰਘੂ ਚਮਾਰ ਦੇ ਘਰ ਜਨਮਿਆ ਤੇ ਸਾਲ ਹੋਇਆ ਮਰ ਗਿਆ ਸੀ। ਇਸ ਦੀ ਕਲਿਆਣ ਹੋਣੀ ਸੀ, ਪਰ ਇਸ ਦੀ ਇੱਕ ਇੱਛਾ ਤੇ ਦੂਸਰੀ ਭੁੱਲ ਰਹੀ। ਇਸ ਨੂੰ ਮੁੜ ਜਨਮ ਧਾਰਨ ਕਰਨਾ ਪਿਆ।" ਤੇ ਚੇਲੇ ਨੇ ਕਿਹਾ, "ਐਸਾ ਹੀ ਤਾਂ ਮੈਂ ਪੁੱਛ ਰਿਹਾ ਹਾਂ ਕਿ ਕਿਉਂ ਜਨਮ ਧਾਰਨ ਕਰਨਾ ਪਿਆ? ਆਖਰ ਉਹ ਕੈਸੀ ਭੁੱਲ ਸੀ?" ਰਾਮਾਨੰਦ ਜੀ ਬੋਲੇ, "ਇਹ ਬ੍ਰਹਮਚਾਰੀ ਭਿੱਖਿਆ ਲੈਣ ਜਾਂਦਾ ਸੀ ਤੇ ਹਰ ਨਾਰਾਇਣ ਆਖਦਾ ਸੀ। ਚੁਟਕੀ ਚੁਟਕੀ ਆਟਾ ਲਿਆਉਂਦਾ ਤੇ ਲੰਗਰ ਵਿੱਚ ਪੱਕਦਾ ਸੀ। ਜੋ ਸਾਧੂ ਆਂਦਾ, ਉਹ ਭੋਜਨ ਕਰਦਾ। ਅਸਾਂ ਦੇ ਡੇਰੇ ਕੋਲ ਛੋਟੂ ਮੱਲ, ਕੋਟੂ ਮੱਲ ਬਾਣੀਆਂ ਦਾ ਘਰ ਸੀ। ਉਹ ਸਾਰੇ ਦੇ ਸਾਰੇ ਬੜੇ ਨੀਚ ਸਨ। ਉਹਨਾਂ ਦਾ ਧੰਦਾ ਠੀਕ ਨਹੀਂ ਸੀ। ਵਾਹਿਗੁਰੂ। ਉਹਨਾਂ ਦਾ ਧੰਦਾ ਠੀਕ ਨਹੀਂ ਸੀ। ਉਹ ਹਰ ਤਰ੍ਹਾਂ ਗਰੀਬਾਂ ਨੂੰ ਲੁੱਟਦੇ ਸਨ। ਉਸ ਦਾ ਗੰਦਾ ਵਿਵਹਾਰ ਵੇਖ ਕੇ ਲੋਕ ਕੰਨਾਂ ਤੇ ਹੱਥ ਰੱਖਦੇ ਸਨ। ਉਹ ਘੱਟ ਤੋਲਦੇ, ਧੋਖਾ ਕਰਦੇ, ਫਰੇਬ ਨਾਲ ਮਾਲ ਥੋੜ੍ਹਾ ਦਿੰਦੇ ਤੇ ਰਕਮ ਬਹੁਤੀ ਲੈਂਦੇ ਸਨ। ਰਾਮ ਦੀ ਸਹੁੰ, ਪਰਮਾਤਮਾ ਦੀ ਸੁਗੰਧ ਆਖ ਕੇ ਭੋਲੇ ਪੁਰਸ਼ਾਂ ਦੇ ਕੱਪੜੇ ਲਾਹੀ ਜਾਂਦੇ ਸਨ।
ਪਾਪਾਂ ਨਾਲ ਮਾਇਆ ਬਹੁਤ ਇਕੱਠੀ ਕੀਤੀ ਸੀ। ਜੇ ਕਦੀ ਪੁੰਨ ਦਾਨ ਕਰਦੇ ਵੀ ਤਾਂ ਨਫੇ ਖਾਤਰ ਕਰਦੇ ਸਨ। ਮਾਇਆ ਨਾਗਨੀ ਦੇ ਪੁਜਾਰੀ ਸਨ। ਝੂਠ ਦੇ ਪ੍ਰਭਾਵ ਕਾਰਨ ਇਹਨਾਂ ਦੀ ਬੁੱਧੀ ਮਲੀਨ ਹੋ ਚੁੱਕੀ ਸੀ। ਘਰ ਦੀਆਂ ਇਸਤਰੀਆਂ ਸਤਵੰਤੀਆਂ ਨਹੀਂ ਸਨ ਰਹੀਆਂ। ਉਹ ਪਰ ਪੁਰਸ਼ਾਂ ਨਾਲ ਮੇਲ ਕਰਦੀਆਂ ਸਨ। ਐਸੇ ਮਹਾਪਾਪੀ ਪੁਰਸ਼ਾਂ ਦੇ ਘਰ ਦਾ ਆਇਆ ਸੀਧਾ ਖਾ ਕੇ ਸੰਤਾਂ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ, ਮਨ ਅਸ਼ਾਂਤ ਹੋ ਜਾਂਦਾ, ਪਰਮਾਤਮਾ ਦੇ ਚਰਨ ਕਮਲਾਂ ਨਾਲ ਬਿਰਤੀ ਨਹੀਂ ਸੀ ਜੁੜਦੀ। ਇੱਕ ਦਿਨ ਬਹੁਤ ਬਾਰਿਸ਼ ਸੀ। ਸਾਡਾ ਚੇਲਾ ਬ੍ਰਹਮਚਾਰੀ ਸੀਧਾ ਮੰਗਣ ਵਾਸਤੇ ਗਿਆ। ਮੰਦਰ ਵਿੱਚੋਂ ਨਿਕਲਦਾ ਹੀ ਬਾਣੀਏ ਦੇ ਘਰ ਮੂਹਰੇ ਜਾ ਕੇ ਪੈਰ ਤਿਲਕਣ ਦੇ ਕਾਰਨ ਡਿੱਗ ਪਿਆ। ਚੰਡਾਲ ਬਾਣੀਏ ਦਾ ਲੜਕਾ ਖਲੋਤਾ ਸੀ। ਉਸਨੇ ਬ੍ਰਹਮਚਾਰੀ ਨੂੰ ਉਠਾਇਆ ਤੇ ਅੱਗੇ ਮੰਗਣ ਨਾ ਜਾਣ ਦਿੱਤਾ, ਸਗੋਂ ਆਪਣੇ ਘਰੋਂ ਹੀ ਉਤਨਾ ਸੀਧਾ ਦੇ ਦਿੱਤਾ ਜਿਤਨਾ ਡੇਰੇ ਵਾਸਤੇ ਲੋੜ ਸੀ। ਬ੍ਰਹਮਚਾਰੀ ਸੀਧਾ ਲੈ ਕੇ ਡੇਰੇ ਆ ਗਿਆ। ਪ੍ਰਸਾਦ ਤਿਆਰ ਹੋਇਆ। ਜਦੋਂ ਛਕਿਆ ਤਾਂ ਮੇਰੀ ਸੁਰਤ ਰਾਮ ਨਾਲੋਂ ਟੁੱਟ ਗਈ। ਸਰੀਰ ਆਲਸੀ ਹੋ ਗਿਆ। ਨੀਂਦ ਆਉਣ ਲੱਗ ਪਈ। ਦਿਲ ਪਾਰੇ ਦੀ ਤਰ੍ਹਾਂ ਡੋਲਣ ਲੱਗਾ। ਉਸੇ ਵੇਲੇ ਮੈਂ ਬ੍ਰਹਮਚਾਰੀ ਨੂੰ ਸੱਦ ਕੇ ਪੁੱਛਿਆ, ਅੱਜ ਸੀਧਾ ਕਿਹੜਿਆਂ ਘਰਾਂ ਦੇ ਵਿੱਚੋਂ ਮੰਗ ਕੇ ਲਿਆਇਆ ਹੈ? ਤਾਂ ਬ੍ਰਹਮਚਾਰੀ ਨੇ ਉੱਤਰ ਦਿੱਤਾ, ਗੁਰੂ ਜੀ, ਬਹੁਤਿਆਂ ਘਰਾਂ ਵਿੱਚੋਂ ਭਿਕਸ਼ਾ ਨਹੀਂ ਮੰਗੀ, ਸਗੋਂ ਨਾਲ ਦੇ ਬਾਣੀਆਂ ਦੇ ਘਰੋਂ ਲਿਆਇਆ ਹਾਂ, ਕਿਉਂਕਿ ਉਸ ਦੇ ਲੜਕੇ ਨੇ ਪ੍ਰਾਰਥਨਾ ਕੀਤੀ ਸੀ। ਦੂਸਰਾ, ਬਾਰਿਸ਼ ਦੀ ਵਜ੍ਹਾ ਕਰਕੇ ਫਿਰਨਾ ਕਠਨ ਸੀ। ਇਹ ਸੁਣ ਕੇ ਸਾਨੂੰ ਕ੍ਰੋਧ ਆ ਗਿਆ। ਅਸਾਂ ਬ੍ਰਹਮਚਾਰੀ ਨੂੰ ਸਰਾਪ ਦਿੱਤਾ ਕਿ ਜਾ, ਤੇਰੀ ਨੀਚ ਜਾਤ ਸੁਰਤ ਨੀਵੀਂ ਹੈ, ਤੂੰ ਚਮਾਰਾਂ ਕੋਲੋਂ ਭੈੜੇ ਪੁਰਸ਼ਾਂ ਦੀ ਕਮਾਈ ਦਾ ਸੀਧਾ ਸਾਨੂੰ ਛਕਾ ਕੇ ਮਹਾਨ ਪਾਪ ਕੀਤਾ ਹੈ। ਇਸ ਦਾ ਫਲ ਇਹ ਹੋਵੇਗਾ, ਤੇਰਾ ਜਨਮ ਚਮਾਰਾਂ ਦੇ ਘਰ ਹੋਵੇਗਾ। ਉਹਨਾਂ ਦੇ ਘਰ RAM ਨਾਮ ਦਾ ਸਿਮਰਨ ਕਰਨ ਤੇ ਫਿਰ ਉਧਾਰ ਹੋਵੇਗਾ। ਇਸ ਸਰਾਪ ਦੇ 10ਵੇਂ ਦਿਨ ਪਿੱਛੋਂ ਬ੍ਰਹਮਚਾਰੀ ਚਲਾਣਾ ਕਰ ਗਿਆ। ਹੁਣ ਸਾਲ ਬਾਅਦ ਇਸ ਨੇ ਰਘੂ ਚਮਾਰ ਦੇ ਘਰ ਜਨਮ ਲਿਆ ਹੈ। ਪਰਮਾਤਮਾ ਨੇ ਅਸਾਂ ਨੂੰ ਸੁਨੇਹਾ ਦਿੱਤਾ ਕਿ ਭਰਮ ਦਾ ਮਾਰਿਆ ਦੁੱਧ ਨਹੀਂ ਪੀਂਦਾ, ਇਸ ਵਾਸਤੇ ਕਿ ਅੱਗੇ ਤਾਂ ਮਾੜੇ ਪੁਰਸ਼ਾਂ ਦੇ ਘਰੋਂ ਸੀਧਾ ਮੰਗਣ ਤੇ ਇਹ ਜਨਮ ਮਿਲਿਆ ਹੈ। ਜੇ ਨੀਚ ਜਾਤੀ ਮਾਂ ਦੇ ਥਣਾਂ ਦਾ ਦੁੱਧ ਪੀ ਲਿਆ ਤਾਂ ਕਿੰਨੇ ਜਨਮ ਧਾਰਨੇ ਪੈਣਗੇ। ਐਸਾ ਬਹੁਤ ਘਬਰਾਇਆ ਤੇ ਰੋਈ ਜਾਣ ਲੱਗਾ। ਭਾਵੇਂ ਬਾਲਕ ਹੈ, ਪਰ ਆਤਮਾ ਉੱਚੀ ਹੈ, ਬ੍ਰਹਮਚਾਰੀ ਹੈ। ਇਸ ਨੂੰ ਗਿਆਨ ਨਹੀਂ ਕਿ ਪੁਰਸ਼ ਜਨਮ ਕਰਕੇ ਮਾੜਾ ਨਹੀਂ ਹੁੰਦਾ, ਸਗੋਂ ਕਰਮ ਕਰਕੇ ਮਾੜਾ ਹੁੰਦਾ ਹੈ ਜਾਂ ਚੰਗਾ ਹੁੰਦਾ ਹੈ। ਇਸ ਵਾਹਿਗੁਰੂ, ਅਸੀਂ ਇਸ ਦਾ ਭਰਮ ਦੂਰ ਕਰਨ ਵਾਸਤੇ ਆਏ ਹਾਂ।
ਹੁਣ ਇਹ ਦੁੱਧ ਪੀ ਕੇ ਤਕੜਾ ਹੋਵੇਗਾ, ਰਾਮ ਨਾਮ ਦਾ ਭਜਨ ਕਰੇਗਾ, ਹੁਣ ਵੀ ਭਜਨ ਕਰ ਰਿਹਾ ਹੈ। ਇਹ ਹੈ ਉਸਦੇ ਪੂਰਬਲੇ ਜਨਮ ਦੀ ਕਥਾ। ਚੇਲੇ ਨੇ ਅੱਗੋਂ ਆਖਿਆ, ਧੰਨ ਹੋ ਗੁਰੂ ਜੀ, ਤੁਸਾਂ ਦੀ ਗਤੀ ਤੁਸੀਂ ਹੀ ਜਾਣਦੇ ਹੋ। ਅਸੀਂ ਤਾਂ ਭੁੱਲਣਹਾਰ ਜਿਉੜੇ ਹਾਂ। ਮਾਇਆ ਸਾਨੂੰ ਠੱਗਦੀ ਰਹਿੰਦੀ ਹੈ। ਕਈ ਘਰ ਠੱਗੇ ਜਾਂਦੇ ਹਨ। ਆਪ ਦੀ ਕਿਰਪਾ ਦ੍ਰਿਸ਼ਟੀ ਰਹਿਣੀ ਚਾਹੀਦੀ ਹੈ। ਆਪ ਦਾ ਸਿਰ ਤੇ ਹੱਥ ਹੋਏ ਤਾਂ ਜੀਵ ਦੀ ਕਲਿਆਣਤਾ ਹੋ ਸਕਦੀ ਹੈ। ਇਸ ਤੋਂ ਅੱਗੇ ਸਵਾਮੀ ਰਾਮਾਨੰਦ ਜੀ ਨੇ ਆਪਣੇ ਚੇਲਿਆਂ ਨੂੰ ਸਮਝਾਇਆ ਕਿ ਸਾਧੂ ਨੂੰ ਕਦੇ ਇੱਕ ਘਰੋਂ ਭੋਜਨ ਨਹੀਂ ਛਕਣਾ ਚਾਹੀਦਾ। ਜੇ ਛਕੇ ਵੀ ਤਾਂ ਗਰੀਬ ਮਿਹਨਤੀ ਦੀ ਸੁੱਕੀ ਮਿੱਸੀ ਰੋਟੀ ਛਕ ਲਵੇ। ਮਾਇਆ ਧਾਰੀਆਂ ਦਾ ਧਨ ਮਿਹਨਤ ਦਾ ਨਹੀਂ ਹੁੰਦਾ, ਉਹ ਠੱਗੀਆਂ ਦਾ ਹੁੰਦਾ ਹੈ। ਕਈਆਂ ਦੇ ਲਹੂ ਪੀਤੇ ਹੁੰਦੇ ਨੇ। ਰਾਤ ਦਿਨ ਮਾੜੇ ਕਰਮ ਕਰਨ ਤੇ ਮਾਇਆ ਜੁੜਦੀ ਹੈ। ਇਹ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ। ਉਹ ਰਾਮ ਜੀ ਨੂੰ ਵੀ ਧੋਖਾ ਦਿੰਦੇ ਹਨ। ਰਵਿਦਾਸ ਜੀ ਨੇ ਭਗਤੀ ਤੇ ਕਿਰਤ ਕੀਤੀ ਹੈ। ਭਗਤ ਭਗਤ ਜਗ ਵੱਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ, ਕੁੱਲਾਂ ਧਰਮ ਢੋਏ ਢੋਰ ਸਮੇਟਾ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਜਿਉ ਕਰ ਮੈਲੇ ਚੀਥੜੇ, ਹੀਰਾ ਲਾਲ ਅਮੋਲ ਪਲੇਟਾ, ਚੌ ਵਰਣਾ ਉਪਦੇਸ਼ ਦਾ, ਗਿਆਨ ਧਿਆਨ ਕਰ ਭਗਤ ਸਹੇਟਾ। ਨਾਵਣ ਆਇਆ ਸੰਗ ਮਿਲ, ਬਾਨਾਰਸ ਕਰ ਗੰਗਾ ਪੇਟਾ, ਕੱਢ ਕਸੀਰਾ ਸੌਂਪਿਆ, ਰਵਿਦਾਸੈ ਗੰਗਾ ਦੀ ਭੇਟਾ। ਲੱਗਾ ਪੂਰਬ ਅਭੀਚ ਦਾ, ਡਿਠਾ ਅਚਲਤ, ਵਾਹਿਗੁਰੂ, ਲੱਗਾ ਪੂਰਬ ਅਭੀਚ ਦਾ, ਡਿਠਾ ਚਲਤ ਅਚਰਜ ਅਮੇਟਾ। ਲਿਆ ਕਸੀਰਾ ਹੱਥ ਕੱਢ, ਸੂਤ ਇੱਕ ਜਿਉ ਤਾਣਾ ਪੇਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਰਵਿਦਾਸ ਜੀ ਬਾਲਕ ਉਮਰ ਤੋਂ ਟੱਪ ਕੇ ਕਿਸ਼ੋਰ ਉਮਰ ਵਿੱਚ ਪੁੱਜੇ ਤੇ ਘਰ ਦੇ ਕੰਮਾਂ ਵਿੱਚ ਹੱਥ ਵਟਾਉਣ ਲੱਗ ਪਏ, ਪਰ ਓਪਰਾ ਓਪਰਾ ਤੇ ਉਪਰਾਮ ਰਹਿਣ ਲੱਗ ਪਏ। ਉਹਨਾਂ ਦੇ ਉਪਰਾਮ ਰਹਿਣ ਦਾ ਕਾਰਨ ਘਰ ਦੇ ਬੜੇ ਤੰਗ ਹੋਇਆ ਕਰਦੇ ਸਨ, ਪਰ ਕੁਝ ਆਖਣ ਦਾ ਹੌਸਲਾ ਵੀ ਨਹੀਂ ਸੀ ਪੈਂਦਾ, ਕਿਉਂਕਿ ਉਹਨਾਂ ਦੇ ਚਿਹਰੇ ਦਾ ਪ੍ਰਭਾਵ ਹੀ ਕੁਝ ਐਸਾ ਸੀ। ਦੂਜਾ, ਉਹ ਸੰਤਾਂ ਸਾਧੂਆਂ ਕੋਲ ਜਾਂਦੇ, ਰਾਮਾਨੰਦ ਜੀ ਦੇ ਡੇਰੇ ਜਾ ਬੈਠੇ ਰਹਿੰਦੇ, ਰਾਮ ਨਾਮ ਦਾ ਸਿਮਰਨ ਕਰਦੇ। ਉਹਨਾਂ ਦੇ ਐਸਾ ਕਰਨ ਨਾਲ ਘਰ ਦੇ ਖਿਆਲ ਕਰਨ ਲੱਗ ਪਏ, ਕਿਤੇ ਰਵਿਦਾਸ ਜੀ ਘਰ ਛੱਡ ਕੇ ਹੀ ਨਾ ਚਲੇ ਜਾਣ। ਉਹਨਾਂ ਨੇ ਰਵਿਦਾਸ ਜੀ ਦਾ ਵਿਆਹ ਕਰ ਦਿੱਤਾ। ਘਰ ਵਿੱਚ ਪਤਨੀ ਆਉਣ ਤੇ ਵੀ ਭਗਤ ਜੀ ਕੁਝ ਕਾਹਲੇ ਨਾ ਪਏ, ਉਹ ਆਪਣੀ ਚਾਲੇ ਚੱਲੇ ਜਾਣ ਲੱਗੇ। ਪਤਨੀ ਕੁਝ ਭਲੇ ਘਰ ਦੀ ਨੇਕ ਸੀ। ਉਹ ਉਹਨਾਂ ਦਾ ਸਤਿਕਾਰ ਕਰਦੀ, ਹੁਕਮ ਮੰਨਦੀ ਤੇ ਕਿਰਤ ਕਰੀ ਜਾਂਦੀ ਸੀ। ਇਸ ਤਰ੍ਹਾਂ ਦਿਨ ਬੀਤਦੇ ਰਹਿਣ ਲੱਗੇ। ਭਗਤ ਜੀ ਤੜਕੇ ਉੱਠ ਕੇ ਇਸ਼ਨਾਨ ਕਰਕੇ ਪ੍ਰਭੂ ਦਾ ਧਿਆਨ ਧਰਦੇ ਤੇ ਚੱਤੇ ਪਹਿਰ ਪ੍ਰਭੂ ਨੂੰ ਨਾ ਵਿਸਾਰਦੇ, ਬਸ ਨਾਮ ਦਾ ਸਿਮਰਨ ਕਰੀ ਜਾਂਦੇ।
ਘਰ ਦੇ ਕੰਮ ਪਿੱਛੇ ਪੈਂਦੇ ਜਾਂਦੇ, ਪਰ ਲੋਕ ਦੇਖਣ ਤੇ ਸੁਣਨ ਵਾਲੇ ਆਖਦੇ ਸਨ, ਇਹ ਬਹੁਤ ਪੂਰਬਲੇ ਜਨਮ ਦੇ ਭਗਤ ਹਨ, ਜੋ ਪ੍ਰਭੂ ਨਾਲ ਪਿਆਰ ਪੈ ਗਿਆ ਹੈ। ਸੱਚ ਬੋਲਣਾ ਤੇ ਦਾਨ ਦਾ ਸੁਭਾਅ ਵੱਡੇ ਲੋਕਾਂ ਵਰਗਾ ਬਣ ਗਿਆ। ਜੇ ਕੋਈ ਜੋੜਾ ਮੰਗਦਾ ਤੇ ਆਖਦੇ ਕਿ ਪੈਸੇ ਨਹੀਂ ਹਨ, ਤਾਂ ਉਸ ਨੂੰ ਜੋੜਾ ਮੁਫਤ ਭੇਟਾ ਕਰ ਦਿੰਦੇ। ਪਰ ਅਗਿਆਨੀ ਪੁਰਸ਼ ਰਵਿਦਾਸ ਜੀ ਦੇ ਮਾਂ-ਬਾਪ ਅੰਦਰਲੇ ਭੇਦ ਨੂੰ ਨਾ ਜਾਣਦੇ। ਉਹ ਖਿਆਲ ਕਰਦੇ ਕਿ ਰਵਿਦਾਸ ਜੀ ਲਾਪਰਵਾਹ ਅਤੇ ਕਿਰਤ ਕਮਾਈ ਕਰਨ ਵਾਲੇ ਨਹੀਂ ਹਨ। ਉਹ ਦੁਨਿਆਵੀ ਦ੍ਰਿਸ਼ਟੀ ਨਾਲ ਤੱਕਦੇ ਸਨ। ਉਹਨਾਂ ਦਾ ਤੱਕਣਾ ਉਹਨਾਂ ਵਾਸਤੇ ਲਾਭਵੰਦ ਨਹੀਂ। ਐਸਾ ਕਰਦੇ ਹੋਏ ਇੱਕ ਦਿਨ ਗਰਮ ਹੋ ਪਏ ਤੇ ਆਖਿਆ, ਰਵਿਦਾਸ, ਆਪਣਾ ਘਰ ਅੱਡ ਕਰ, ਚੁੱਲ੍ਹਾ ਅੱਡ ਕਰਕੇ ਕਿਰਤ ਵੀ ਅੱਡ ਹੀ ਕਰ। ਆਪਣੀ ਕਿਰਤ ਭਾਵੇਂ ਸਾਰੀ ਉਜਾੜ ਦੇ, ਭਾਵੇਂ ਰੱਖ ਲੈ, ਪਰ ਸਾਨੂੰ ਦੁਖੀ ਨਾ ਕਰ। ਅਸੀਂ ਤਾਂ ਇਹ ਨਹੀਂ ਸਹਿ ਸਕਦੇ ਕਿ ਸਭ ਕੁਝ ਦਾਨ ਹੀ ਕਰੀ ਜਾਵੇਂ। ਆਪਣੀ ਵਹੁਟੀ ਨੂੰ ਲੈ ਕੇ ਵੱਖਰੀ ਕੁੱਲੀ ਵਿੱਚ ਚਲੇ ਜਾ। ਇਹ ਸੁਣ ਕੇ ਰਵਿਦਾਸ ਜੀ ਨੇ ਕੋਈ ਗੁੱਸਾ ਨਹੀਂ ਕੀਤਾ। ਉਹਨਾਂ ਨੇ ਬੜੇ ਧੀਰਜ ਦੇ ਨਾਲ ਉੱਤਰ ਦਿੱਤਾ, ਹੇ ਪਿਤਾ ਜੀ, ਜੇਕਰ ਆਪ ਜੀ ਦੀ ਇਹੀ ਇੱਛਾ ਹੈ ਤਾਂ ਐਸਾ ਹੀ ਕਰਾਂਗੇ। ਰਾਮ ਆਪੇ ਹੀ ਕੰਮ ਕਰਦਾ ਹੈ, ਜਿਵੇਂ ਰਾਮ ਦੀ ਇੱਛਾ ਉਸੇ ਤਰ੍ਹਾਂ ਕੰਮ ਹੁੰਦੇ ਰਹਿਣਗੇ। ਭਾਵੇਂ ਰਾਹ ਤੇ ਬਿਠਾ ਦਿਓ ਜਾਂ ਘਰ ਵਿੱਚ ਥਾਂ ਦੇ ਦਿਓ, ਕੀ ਪਤਾ ਕਿਸ ਪੂਰਬਲੇ ਜਨਮ ਦੇ ਕਾਰਨ ਮੁੜ ਜਨਮ ਲੈ ਲਿਆ ਹੈ ਅਤੇ ਆਪ ਜੀ ਦਾ ਪੁੱਤਰ ਅਖਵਾਇਆ ਹਾਂ। ਅਸੀਂ ਅੱਜ ਤੋਂ ਹੀ ਵੱਖ ਹੋ ਜਾਂਦੇ ਹਾਂ। ਉਸੇ ਦਿਨ ਰਵਿਦਾਸ ਜੀ ਨੇ ਲੱਕੜਾਂ ਵੱਢ ਕੇ ਲਿਆਂਦੀਆਂ, ਸਰਕੜਾ ਤੇ ਕਾਨੇ ਲਿਆਂਦੇ ਅਤੇ ਸ਼ਾਹੀ ਰਾਹ ਦੇ ਉੱਤੇ ਆਪਣੀ ਛੰਨ ਪਾ ਲਈ। ਉਹਨਾਂ ਦੀ ਪਤਨੀ ਬਹੁਤ ਹਿੰਮਤ ਵਾਲੀ ਸੀ। ਉਹਨਾਂ ਨੇ ਜਲਦੀ ਨਾਲ ਸਿਰਕੀਆਂ ਬੰਨ੍ਹੀਆਂ ਤੇ ਮਿੱਟੀ ਘੱਟਾ ਪਾ ਕੇ ਲਿੰਬ ਪੋਚ ਕੇ ਸੁੰਦਰ ਕੁਟੀਆ ਬਣਾ ਲਈ। ਇੱਕ ਪਾਸੇ ਥੜਾ ਬਣਾ ਕੇ ਰਵਿਦਾਸ ਜੀ ਨੂੰ ਬਿਠਾ ਦਿੱਤਾ। ਦੂਸਰੇ ਪਾਸੇ ਖੁੱਲ੍ਹਾ ਥੜਾ ਬਣਵਾਇਆ, ਜਿਸ ਉੱਤੇ ਆਏ ਗਏ ਬੈਠ ਜਾਂਦੇ। ਆਪ ਉਸ ਦੇਵੀ ਨੇ ਅੰਦਰ ਹੀ ਇੱਕ ਪਾਸੇ ਆਪਣੀ ਥਾਂ ਬਣਾ ਲਈ ਅਤੇ ਜੁੱਤੀਆਂ ਤਿਆਰ ਕਰਕੇ ਆਏ ਗਏ ਗਾਹਕਾਂ ਦੀਆਂ ਜੁੱਤੀਆਂ ਗੰਢ ਕੇ ਵੱਖਰਾ ਹੀ ਗੁਜ਼ਾਰਾ ਕਰਨ ਲੱਗ ਪਏ।